ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਜੀ ਲੁਧਿਆਣੇ ਦੀ ਸਭ ਤੋਂ ਵੱਡੀ ਸੇਲ, ਹੱਲਾ ਬੋਲ ਸੇਲ ਦੇ ਵਿੱਚ। ਇਹ ਲੱਗੀ ਹੋਈ ਆ ਜੀ ਲੁਧਿਆਣੇ ਦੇ ਰੂਪ ਸਕੁਅਰ ਦੇ ਵਿੱਚ, ਸਮਰਾਲਾ ਚੌਂਕ ਦੇ ਨੇੜੇ ਲੱਗੀ ਹੋਈ ਆ ਇਹ, ਬੱਤੀ ਸੈਕਟਰ ਦੇ ਵਿੱਚ, ਠੀਕ ਹੈ ਜੀ, ਸਮਰਾਲਾ ਚੌਂਕ ਬੱਤੀ ਸੈਕਟਰ, ਜਿਹੜੀ ਕਿ ਇੱਕ ਮਹੀਨਾ ਰਹਿਣ ਵਾਲੀ ਹੈਗੀ, ਠੀਕ ਹੈ। ਸਟਾਕ ਜਿਹੜਾ ਹੈਗਾ ਇੱਥੇ ਅਨਲਿਮਟਿਡ ਆ, ਤੁਸੀਂ ਟੈਨਸ਼ਨ ਨਹੀਂ ਲੈਣੀ ਹੈਗੀ। ਸਿਰਫ ਦੋ ਦਿਨ ਹੋਏ ਆ ਸੇਲ ਲੱਗੀ ਨੂੰ, ਠੀਕ ਹੈ ਜੀ। ਸੈਕਿੰਡ ਡੇ ਜਿਹੜੀ ਹੈਗੀ ਉਹ ਮੈਂ ਵੀਡੀਓ ਪਾਈ ਦਿੱਤੀ ਹੈ ਤੁਹਾਨੂੰ। ਤੇ ਤੁਹਾਨੂੰ ਆਪਾਂ ਡਰੈਸਿਸ, ਪਾਰਟੀ ਵੇਅਰ ਸੂਟ, ਕੈ ਮਤਲਬ ਘਰ ਪਾਉਣ ਵਾਲੇ ਸੂਟ ਹਨਾ, ਜਿਹੜੀ ਰੇਂਜ ਹੈਗੀ ਹੈ ਬਿਲਕੁਲ ਰੀਜ਼ਨੇਬਲ ਹੋਊਗੀ ਕਿਉਂਕਿ ਸੇਲ ਦੇ ਵਿੱਚ ਲੱਗੇ ਹੋਏ ਨੇ ਇਹ ਸੂਟ, ਠੀਕ ਹੈ। ਡਰੈਸਿਸ ਵਗੈਰਾ ਜਿਹੜੀਆਂ ਹੈਗੀਆਂ ਨੇ, ਕੋਰਡ ਸੈੱਟ ਹੁੰਦੇ ਨੇ ਜਿਹੜੇ ਗਰਮੀਆਂ ਦੇ ਵਿੱਚ ਚੱਲਦੇ ਨੇ, ਸਾਰਾ ਕੁਝ ਤੁਹਾਨੂੰ ਇੱਥੋਂ ਮਿਲ ਜੂਗਾ, ਠੀਕ ਹੈ ਜੀ। ਮੇਰੀ ਮਾਤਾ ਜਿਹੜੀ ਹੈਗੀ ਆ ਪਹਿਲਾਂ ਹੀ ਆਈ ਬੈਠੀ ਸੀਗੀ, ਉਹਨਾਂ ਨੇ ਕਿਤੇ ਹੋਰ ਜਾਣਾ ਸੀ। ਤੇ ਤੁਸੀਂ ਰਸ਼ ਜਿਹੜਾ ਹੈਗਾ ਤੁਸੀਂ ਦੇਖ ਹੀ ਸਕਦੇ ਹੋਗੇ, ਕਿਉਂਕਿ ਹਜੇ ਸੇਲ ਲੱਗੀ ਨੂੰ ਸਿਰਫ ਮਤਲਬ ਇਹ ਜਦੋਂ ਮੈਂ ਵੀਡੀਓ ਪੋਸਟ ਕਰੂੰਗੀ ਤੀਸਰਾ ਦਿਨ ਹੀ ਹੋਊਗਾ, ਠੀਕ ਹੈ ਜੀ। ਤੇ ਦੇਖੋ ਇਹ ਸੂਟ ਜਿਹੜਾ ਹੈਗਾ ਸੀ, ਤੁਸੀਂ ਦੇਖੋ ਪਿਓਰ ਔਰਗੈਂਜ਼ਾ ਦੇ ਉੱਪਰ ਸੀਗਾ, ਇਹਦਾ ਦੁਪੱਟਾ ਵੀ ਫੁੱਲ ਜਿਹੜਾ ਹੈਗਾ ਸੀ ਉਹ ਹੈਵੀ ਸੀਗਾ, ਠੀਕ ਹੈ। ਤੁਸੀਂ ਵੀਡੀਓ ਨਾਲ ਐਂਡ ਤੱਕ ਜੁੜੇ ਰਹਿਣਾ, ਕਿਉਂਕਿ ਜੇ ਤੁਸੀਂ ਦੇਖੋ ਬਿਨਾਂ ਇੱਦਾਂ ਦੇਖੇ ਹੀ ਆ ਜਾਓਗੇ ਨਾ, ਦੂਰ ਪਾਰ ਵਾਲੇ ਜਿਹੜੇ ਭੈਣ ਭਰਾ ਨੇ, ਫਿਰ ਸ਼ਿਕਾਇਤ ਹੋ ਜਾਂਦੀ ਹੈ ਥੋੜ੍ਹੀ ਜਿਹੀ ਵੀ ਆਹ ਵਾਲੀ ਚੀਜ਼ ਤਾਂ ਇੱਥੇ ਹੈ ਨਹੀਂ ਸੀਗੀ, ਹੈ ਨਾ। ਤੁਸੀਂ ਹੁਣ ਸਾਰੀ ਵੀਡੀਓ ਜਿਹੜੀ ਹੈਗੀ ਆ ਉਹ ਦੇਖ ਲੈਣਾ, ਵਰਾਇਟੀ ਦੇਖ ਲੈਣੀ ਆ ਵੀ ਕਿੱਦਾਂ ਦੀ ਹੈਗੀ ਆ, ਸੂਟ ਕਿੱਦਾਂ ਦੇ ਆ, ਫੇਰ ਹੀ ਜਿਹੜਾ ਹੈਗਾ ਤੁਸੀਂ ਇੱਥੇ ਮਤਲਬ ਆਇਓ, ਹਨਾ। ਤੇ ਮੈਨੂੰ ਵੀ ਇਹ ਹੁੰਦਾ ਵੀ ਦੇਖੋ ਕਿਸੇ ਭੈਣ ਭਰਾ ਦਾ ਜਿਹੜਾ ਹੈਗਾ ਗੇੜਾ ਨਾ ਵੱਜੇ, ਬਸ ਤੁਸੀਂ ਇਸ ਲਈ ਮੈਂ ਕਹਿੰਦੀ ਹਾਂ ਪੰਦਰਾਂ ਵੀਹ ਮਿੰਟ ਵੀਡੀਓ ਤੇ ਲਾ ਲਿਆ ਕਰੋ ਐਂਡ ਤੱਕ, ਤੇ ਤੁਹਾਨੂੰ ਵਰਾਇਟੀ ਜਿਹੜੀ ਹੈਗੀ ਆ ਪਤਾ ਲੱਗ ਜੂ। ਤੇ ਨਾਲ ਨਾਲ ਮੈਂ ਤੁਹਾਨੂੰ ਸਟੱਫ ਜਿਹੜਾ ਹੈਗਾ ਉਹ ਵੀ ਦੱਸੀ ਜਾਊਂਗੀ, ਹਨਾ, ਤਾਂ ਕਿ ਤੁਹਾਨੂੰ ਕੋਈ ਡਾਊਟ ਨਾ ਰਹੇ, ਠੀਕ ਹੈ ਜੀ। ਦੇਖੋ ਹੁਣ ਇੱਥੇ ਤਾਂ ਤੁਹਾਡੇ ਪੰਦਰਾਂ ਵੀਹ ਮਿੰਟ ਲੱਗਣੇ ਨੇ, ਪਰ ਜਿਹੜੇ ਭੈਣ ਭਰਾ ਅੱਗੋਂ ਆਉਣਗੇ ਹਨਾ, ਦੂਰੋਂ ਆਉਣਗੇ, ਫਿਰ ਉਹਨਾਂ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਪਤਾ ਨਹੀਂ ਕਿੰਨੇ ਕਿਲੋਮੀਟਰ ਤੋਂ ਆਉਣੇ ਨੇ। ਇਸ ਲਈ ਤੁਸੀਂ ਬਸ ਪੰਦਰਾਂ ਵੀਹ ਮਿੰਟ ਜਿਹੜੀ ਵੀਡੀਓ ਹੈਗੀ ਆ ਉਹ ਦੇਖ ਲਿਓ ਚੰਗੀ ਤਰ੍ਹਾਂ ਵੀ ਕੀ ਕੀ ਇੱਥੇ ਆਪਾਂ ਨੂੰ ਮਿਲ ਜੂਗਾ, ਠੀਕ ਹੈ ਜੀ। ਤੇ ਦੇਖੋ ਇਹ ਜਿਹੜੇ ਹੈਗੇ ਨੇਗੇ ਇਹ ਔਰਗੈਂਜ਼ਾ ਦੇ ਉੱਪਰ ਨੇ ਸਾਰੇ ਸੂਟ, ਪਿਓਰ ਔਰਗੈਂਜ਼ਾ ਦੇ ਉੱਪਰ। ਇਹਨਾਂ ਦੇ ਦੁਪੱਟੇ ਜਿਹੜੇ ਉਹ ਵੀ ਹੈਵੀ ਨੇ ਤੇ ਸਲਵਾਰਾਂ ਦੇ ਉੱਪਰ ਵੀ ਇਹਨਾਂ ਦੇ ਵਰਕ ਹੋਇਆ ਹੋਇਆ, ਠੀਕ ਹੈ ਜੀ। ਜਿਵੇਂ ਜਿਵੇਂ ਮੈਨੂੰ ਕੰਫਰਟੇਬਲ ਲੱਗੂਗਾ, ਕਿਉਂਕਿ ਦੇਖੋ ਕਈ ਵਾਰੀ ਫਿਰ ਟੋਕ ਦਿੰਦੇ ਹੁੰਦੇ ਨੇ ਹੈਗੇ, ਹੈਗੀ ਤਾਂ ਚਲੋ ਸੇਲ ਹੀ ਆ, ਇਹਨਾਂ ਦਾ ਤਾਂ ਆਪਾਂ ਪ੍ਰਮੋਸ਼ਨ ਹੀ ਕਰ ਰਹੇ ਹਾਂ। ਤੇ ਦੇਖੋ ਇੱਕ ਇਹ ਸੂਟ ਸੀ, ਇਹ ਵੀ ਪਿਓਰ ਔਰਗੈਂਜ਼ਾ ਦੇ ਉੱਪਰ ਸੀਗਾ ਸੂਟ। ਜਿਵੇਂ ਹੁਣ ਗਰਮੀਆਂ ਦੇ ਵਿੱਚ ਔਰਗੈਂਜ਼ਾ ਹੀ ਚੱਲਣੀ ਆ, ਪਾਰਟੀ ਵੇਅਰ ਵੀ, ਫੰਕਸ਼ਨ ਦੇ ਵਿੱਚ ਵੀ। ਇਹ ਸਲਵਾਰ ਦੇ ਉੱਪਰ ਵਰਕ ਸੀਗਾ ਇਹਦੇ, ਠੀਕ ਹੈ ਜੀ। ਜਿਹੜੇ ਦੁਪੱਟੇ ਨੇ ਉਹ ਨਾਲ ਅਟੈਚ ਵਿੱਚ ਸੈਂਟਰ ਦੇ ਵਿੱਚ ਅਟੈਚ ਕੀਤੇ ਹੋਏ ਨੇ, ਇਸੇ ਲਈ ਮੈਂ ਚੰਗੀ ਤਰ੍ਹਾਂ ਖੋਲ ਕੇ ਤੁਹਾਨੂੰ ਦਿਖਾ ਨਹੀਂ ਪਾਈ, ਕਿਉਂਕਿ ਦੇਖੋ ਆਪਾਂ ਖੋਲ ਨਹੀਂ ਸਕਦੇ ਹੈਗੇ ਪੂਰੀ ਤਰ੍ਹਾਂ ਉੱਪਰੋਂ ਜਿਹੜੀ ਤੈਅ ਹੁੰਦੀ ਆ, ਬਸ ਇਦਾਂ ਹੀ ਜਿੱਦਾਂ ਮੈਂ ਤੁਹਾਨੂੰ ਦਿਖਾ ਰਹੀ ਹਾਂ ਇਦਾਂ ਹੀ ਦਿਖਾ ਸਕਦੇ ਹਾਂ। ਦੁਪੱਟੇ ਤੇ ਜਿਹੜਾ ਹੈਗਾ ਉਹ ਲੈਸ ਲੱਗੀ ਹੋਈ ਹੈ ਇਹਦੇ ਤੇ ਮਤਲਬ ਗਲੇ ਦੇ ਉੱਪਰ ਜਿਹੜਾ ਹੈਗਾ ਉਹ ਵਰਕ ਹੋਇਆ ਹੋਇਆ, ਹੈਂਡ ਵਰਕ।
ਠੀਕ ਹੈ ਜੀ। ਤੇ ਇੱਕ ਇਹ ਬਲੈਕ ਵਾਲਾ ਸੂਟ ਸੀਗਾ, ਦੇਖੋ ਇਹਦੇ ਵਿੱਚ ਪੈਨਲ ਬਣੇ ਹੋਏ ਨੇ, ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਿਆ ਇਹ ਸੂਟ। ਬਲੈਕ ਔਰ ਗ੍ਰੇ ਦਾ ਕੰਬੀਨੇਸ਼ਨ ਸੀਗਾ, ਇਹ ਪੂਰਾ ਹੈਵੀ ਸੂਟ ਬਣਿਆ ਹੋਇਆ ਸੀਗਾ ਤੇ ਪਿਓਰ ਦੀ ਇਹਦੇ ਨਾਲ ਸਲਵਾਰ ਲੱਗੀ ਹੋਈ ਸੀਗੀ ਤੇ ਦੁਪੱਟੇ ਦੇ ਫੋਰ ਸਾਈਡ ਜਿਹੜੀ ਹੈਗੀ ਆ ਉਹ ਲੈਸ ਲੱਗੀ ਹੋਈ ਸੀ ਮੋਤੀਆਂ ਵਾਲੀ, ਜਿਵੇਂ ਕਿ ਵਰਕ ਹੋਇਆ ਹੋਇਆ ਉੱਪਰ। ਠੀਕ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਸੀਗਾ ਇਹ, ਪਾਰਟੀ ਵੇਅਰ ਲੁੱਕ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ, ਜਿੱਦਾਂ ਪਾਕਿਸਤਾਨੀ ਸਟਾਈਲ 'ਚ ਹੁੰਦੇ ਨੇ ਨਾ ਸੂਟ, ਉੱਦਾਂ ਦਾ ਸੂਟ ਸੀ। ਤੇ ਇੱਕ ਤੁਸੀਂ ਆਹ ਦੇਖ ਲਓ ਸਕਾਈ ਬਲੂ ਕਲਰ ਦਾ, ਮਤਲਬ ਫਰੋਜੀ ਜਿਹਾ ਕਲਰ ਸੀਗਾ ਨਾ ਇਹ, ਤੇ ਇਹਦੇ ਵੀ ਵੀ ਨੈਕ ਬਣਿਆ ਹੋਇਆ ਸੀ ਪੂਰਾ ਹੈਵੀ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਸੀਗਾ। ਕਲਰ ਜਿਹੜਾ ਹੈਗਾ ਸੀ ਬਹੁਤ ਹੀ ਜ਼ਿਆਦਾ ਪਿਆਰਾ ਮੈਨੂੰ ਲੱਗਿਆ ਇਹ। ਤੇ ਇਸੇ ਲਈ ਕਹਿੰਦੀ ਹਾਂ ਤੁਸੀਂ ਵੀਡੀਓ ਦੇ ਵਿੱਚ ਇੱਕ ਵਾਰ ਚੈੱਕ ਕਰ ਲਓ ਹਨਾ ਜ਼ਰੂਰ ਵੀ ਕਿੱਦਾਂ ਦੇ ਸੂਟ ਨੇ ਇਹ। ਦੇਖੋ ਇਹ ਟ੍ਰੈਂਡ ਦੇ ਅਕੋਰਡਿੰਗ ਜਿਹੜਾ ਸੂਟ ਅੱਜ ਕੱਲ੍ਹ ਚੱਲਦੇ ਪਏ ਨੇ, ਔਰੇਂਜ ਕਲਰ ਦਾ ਬਹੁਤ ਜ਼ਿਆਦਾ ਟ੍ਰੈਂਡ ਸੀ, ਰਸਟ ਜਿਹੇ ਕਲਰ ਦਾ। ਤੇ ਇਹਦਾ ਵੀ ਜਿਹੜਾ ਫਰੰਟ ਹੈਗਾ ਪੂਰਾ ਹੈਵੀ ਸੀ, ਪੈਨਲ ਬਣੇ ਹੋਏ ਸੀ ਇਹਦੇ ਵਿੱਚ। ਠੀਕ ਹੈ ਜੀ। ਤੇ ਇਹ ਸਾਰੇ ਸੂਟ ਜਿਹੜੇ ਹੈਗੇ ਨੇ ਉਹ ਸੇਲ ਦੇ ਵਿੱਚ ਹੀ ਲੱਗੇ ਹੋਏ ਸੀ, ਮਤਲਬ ਕਿ ਜੇ ਹੁਣ ਤਿੰਨ ਹਜ਼ਾਰ ਦਾ ਸੂਟ ਹੋਊਗਾ ਤਾਂ ਤੁਹਾਨੂੰ ਦੋ ਹਜ਼ਾਰ ਦਾ ਇਹ ਇਹਨਾਂ ਨੇ ਰੇਟ ਲਗਾਇਆ ਹੋਇਆ ਹੋਊਗਾ। ਠੀਕ ਹੈ ਜੀ, ਪੂਰਾ ਮਤਲਬ ਹਜ਼ਾਰ ਬਾਰਾਂ ਸੌ ਤੱਕ ਇਹਨਾਂ ਦਾ ਡਿਸਕਾਊਂਟ ਜਿਹੜਾ ਹੈਗਾ ਉਹ ਹੈਵੀ ਸੂਟਾਂ ਦੇ ਚੱਲਦਾ ਪਿਆ ਸੀ। ਤੇ ਇਹਦੀ ਜਿਹੜੀ ਸਲਵਾਰ ਦੇ ਉੱਪਰ ਵੀ ਵਰਕ ਹੋਇਆ ਹੋਇਆ ਸੀ, ਜਿਹੜਾ ਦੁਪੱਟਾ ਹੈਗਾ ਸੀ ਪੂਰਾ ਹੈਵੀ ਸੀਗਾ ਫੋਰ ਸਾਈਡ, ਤੇ ਇਹ ਇਹਨਾਂ ਦੇ ਬਾਜੂ ਤੇ ਵਰਕ ਹੋਇਆ ਹੋਇਆ ਸੀਗਾ। ਠੀਕ ਹੈ ਜੀ, ਬਸ ਤੁਸੀਂ ਨਾਲ ਦੀ ਨਾਲ ਦੇਖਦੇ ਜਾਓ ਵੀ ਕਿਹੜੀ ਚੀਜ਼ ਤੇ ਕਿੱਥੇ ਵਰਕ ਹੋਇਆ ਹੋਇਆ ਹਨਾ। ਤੇ ਇੱਕ ਇਹ ਸੂਟ ਸੀ, ਇਹ ਮੈਨੂੰ ਪਰਸਨਲੀ ਬਹੁਤ ਜ਼ਿਆਦਾ ਵਧੀਆ ਲੱਗਿਆ ਸੂਟ ਹਨਾ, ਗੁਲਾਬੀ ਜਿਹਾ ਕਲਰ ਸੀ, ਵੀ ਸ਼ੇਪ ਇਹਦਾ ਨੈਕ ਬਣਿਆ ਹੋਇਆ ਸੀਗਾ। ਠੀਕ ਹੈ, ਤੇ ਇਹਦਾ ਜਿਹੜਾ ਮਤਲਬ ਦੁਪੱਟਾ ਸੀਗਾ ਉਹ ਵੀ ਔਰਗੈਂਜ਼ਾ ਦਾ ਹੀ ਲੱਗਿਆ ਹੋਇਆ ਸੀਗਾ ਨਾਲ। ਠੀਕ ਹੈ, ਫੋਰ ਸਾਈਡ ਜਿਹੜੀ ਹੈਗੀ ਇਹਦੇ ਲੈਸ ਲੱਗੀ ਹੋਈ ਸੀ ਦੁਪੱਟੇ ਤੇ। ਠੀਕ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਦੇਖੋ ਕਿਵੇਂ ਫਲਾਵਰ ਵਾਲਾ ਸੂਟ ਸੀਗਾ। ਗਰਮੀਆਂ ਦੇ ਵਿੱਚ ਮਤਲਬ ਜੇ ਆਪਾਂ ਨੂੰ ਕੋਈ ਫੰਕਸ਼ਨ ਵਗੈਰਾ ਆ ਜਾਂਦਾ ਹਨਾ ਮਾਰਚ ਅਪ੍ਰੈਲ ਤੱਕ, ਤਾਂ ਤੁਸੀਂ ਵੇਅਰ ਕਰ ਸਕਦੇ ਹੋ। ਤੇ ਇੱਕ ਦੇਖੋ ਇਹ ਕਲਰ ਸੀਗਾ ਮਹਿੰਦੀ ਗ੍ਰੀਨ ਜਿਹਾ ਕਲਰ ਸੀਗਾ, ਇਹਦੇ ਵਿੱਚ ਵੀ ਪੈਨਲ ਬਣੇ ਹੋਏ ਸੀਗੇ ਸੂਟ ਦੇ ਤੇ ਵੀ ਨੈਕ ਬਣਿਆ ਹੋਇਆ ਸੀ। ਦੇਖੋ ਜਿਹੜਾ ਵੀ ਨੈਕ ਆ ਉਹ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਹਨਾ। ਤੇ ਇੱਧਰ ਤੁਸੀਂ ਦੇਖੋ ਸ਼ੈਲਫਾਂ ਜਿਹੜੀਆਂ ਹੈਗੀਆਂ ਨੇ ਪੂਰੀਆਂ ਖਾਲੀ ਹੋਈਆਂ ਪਈਆਂ ਨੇ ਇਹਨਾਂ ਦੀਆਂ, ਕਿਉਂਕਿ ਸਾਰੇ ਸੂਟ ਜਿਹੜੇ ਹੈਗੇ ਨੇ ਭੈਣਾਂ ਨੇ ਉਹ ਇੱਦਾਂ ਹੀ ਨੀਚੇ ਸੁੱਟੇ ਹੋਏ ਹੋਏ ਨੇ। ਦੇਖੋ ਇੰਨੇ ਸੂਟਾਂ ਦੀ ਤਾਂ ਫਿਰ ਤੈਅ ਲਗਾਉਣੀ ਵੀ ਬਹੁਤ ਔਖੀ ਹੁੰਦੀ ਆ। ਤੇ ਇੱਕ ਇਹ ਸ਼ਿਮਰ ਦੇ ਉੱਪਰ ਸੀਗਾ ਸੂਟ, ਰਸਟ ਜੇ ਕਲਰ ਦਾ, ਇਹ ਵੀ ਬਹੁਤ ਸੋਹਣਾ ਸੂਟ ਸੀਗਾ। ਤੇ ਇੱਕ ਆਹ ਯੈਲੋ ਕਲਰ ਸੀ, ਇਹ ਵੀ ਪੂਰਾ ਹੈਵੀ ਦੁਪੱਟਾ ਸੀ ਔਰ ਹੈਵੀ ਇਹਦਾ ਫਰੰਟ ਸੀ। ਠੀਕ ਹੈ ਜੀ, ਤੇ ਤੁਸੀਂ ਇਹਦਾ ਸ਼ੈਲਫ ਵਗੈਰਾ ਜਿਹੜੀਆਂ ਹੈਗੀਆਂ ਨੇ ਉਹਨਾਂ ਤੋਂ ਵੀ ਚੱਕ ਕੇ ਦੇਖ ਸਕਦੇ ਹੋ ਸੂਟ, ਉਹ ਕੋਈ ਚੱਕਰ ਨਹੀਂ ਆ। ਦੇਖੋ ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਤੁਹਾਨੂੰ ਨਾ ਇੱਥੇ ਕਹਿਣ ਦੀ ਲੋੜ ਨਹੀਂ ਹੈਗੀ ਕਿਸੇ ਨੂੰ ਕਿ ਸਾਨੂੰ ਸੂਟ ਦਿਖਾ ਦਿਓ, ਤੁਸੀਂ ਆਪਣੀ ਮਰਜ਼ੀ ਨਾਲ ਜੋ ਤੁਹਾਡੇ ਹੱਥ 'ਚ ਆਉਂਦਾ, ਜੋ ਤੁਹਾਨੂੰ ਪਸੰਦ ਆਉਂਦਾ, ਤੁਸੀਂ ਉਹ ਸੂਟ ਇੱਥੋਂ ਦੇਖ ਸਕਦੇ ਹੋ। ਠੀਕ ਹੈ ਜੀ, ਕਿਉਂਕਿ ਦੇਖੋ ਹੁਣ ਕਿੰਨਾ ਵੱਡਾ ਢੇਰ ਲੱਗਿਆ ਹੋਇਆ ਹਨਾ ਇੱਥੇ। ਇਹ ਸਿਰਫ ਮਤਲਬ ਜਦੋਂ ਆਪਾਂ ਦੇਖਣ ਜਾਂਦੇ ਨਾ ਸੂਟ ਆਪਣੀ ਵਜ੍ਹਾ ਕਰਕੇ ਹੀ ਲੱਗਦੇ ਨੇ ਇਹ ਢੇਰ। ਦੇਖੋ ਉਹ ਤਾਂ ਤੈਅ ਲਗਾ ਕੇ ਰੱਖਦੇ ਨੇਗੇ ਹਨਾ, ਜਦੋਂ ਆਪਾਂ ਦੇਖਦੇ ਹਾਂ ਤਾਂ ਫਿਰ ਇੰਨਾ ਢੇਰ ਲੱਗ ਜਾਂਦਾ ਹੁੰਦਾ।
ਤੇ ਇੱਕ ਆਹ ਮੂੰਗੀਆ ਜਿਹਾ ਕਲਰ ਦਾ ਸੂਟ ਸੀਗਾ ਤੇ ਇਹਦੇ ਵੀ ਸਲਵਾਰ ਦੇ ਪੌਂਚਿਆਂ ਉੱਪਰ ਵਰਕ ਹੋਇਆ ਹੋਇਆ ਸੀਗਾ, ਠੀਕ ਹੈ ਜੀ। ਤੇ ਦੇਖੋ ਜਦੋਂ ਤੁਸੀਂ ਆਉਣਾ ਗਾ ਹਨਾ, ਮਿਲ ਕੇ ਜਿੱਦਾਂ ਤਿੰਨ ਚਾਰ ਜਾਣੇ ਆ ਗਏ ਤਾਂ ਜਿਹੜੇ ਨਾਲ ਹੁੰਦੇ ਨੇ ਤਾਂ ਥੋੜੀ ਹੈਲਪ ਕਰ ਸਕਦੇ ਨੇ ਉਹ ਦਿਖਾਉਣ ਦੇ, ਕਿਉਂਕਿ ਸੂਟਾਂ ਦੇ ਨੀਚੇ ਜਿਹੜੇ ਸੂਟ ਨੇ ਉਹ ਫਸੇ ਹੋਏ ਨੇ, ਲਿਪਟ ਜਾਂਦੇ ਹੁੰਦੇ ਨੇ। ਤੇ ਦੇਖੋ ਇੱਕ ਆਹ ਸੀਗਾ ਫਰੋਜੀ ਜਿਹਾ ਕਲਰ, ਬਹੁਤ ਜ਼ਿਆਦਾ ਪਿਆਰਾ ਕਲਰ ਸੀਗਾ ਇਹ ਵੀ, ਇਹ ਪੂਰਾ ਹੈਵੀ ਸੀ। ਤੇ ਆਹ ਆ ਗਿਆ ਮੇਰਾ ਫੇਵਰਟ ਕਲਰ ਪਰਪਲ ਕਲਰ, ਤੇ ਇਹਦੇ ਵਿੱਚ ਵੀ ਪੈਨਲ ਬਣੇ ਹੋਏ ਸੀ, ਪੂਰਾ ਹੈਵੀ ਸੂਟ ਸੀਗਾ ਇਹ। ਤੇ ਇਹ ਪਾਰਟੀ ਦੇ ਵਿੱਚ ਜਿੱਦਾਂ ਮਰਜ਼ੀ ਵੇਅਰ ਕਰ ਲਓ। ਤੇ ਦੇਖੋ ਫੋਰ ਸਾਈਡ ਇਹਦੇ ਇਦਾਂ ਮਤਲਬ ਵਰਕ ਹੋਇਆ ਹੋਇਆ ਸੀਗਾ, ਠੀਕ ਹੈ ਜੀ। ਇਹ ਜਿਹੜੇ ਸੂਟ ਨੇ ਤੁਹਾਨੂੰ ਉਹ ਪੱਚੀ ਸੌ ਤਿੰਨ ਹਜ਼ਾਰ ਦੀ ਰੇਂਜ 'ਚ ਮਿਲ ਜਾਣਗੇ। ਤੇ ਦੇਖੋ ਜਿਹੜਾ ਇਹ ਸੂਟ ਸੀ ਇਹ ਵੈਲਵਟ ਦਾ ਸੂਟ ਸੀ, ਪਿਓਰ ਪਿਓਰ ਜਿਹੜੀ ਹੁੰਦੀ ਹੈ ਨਾ, ਤੇ ਉਹ ਸੂਟ ਸੀਗਾ ਇਹ, ਪੂਰਾ ਹੈਵੀ ਇਹਦਾ ਵਰਕ ਹੋਇਆ ਹੋਇਆ ਸੀਗਾ। ਜਿੱਦਾਂ ਤੁਸੀਂ ਨੈਕਸਟ ਈਅਰ ਲਈ ਲੈ ਕੇ ਰੱਖਣਾ ਤਾਂ ਤੁਸੀਂ ਲੈ ਕੇ ਰੱਖ ਸਕਦੇ ਹੋ। ਇਹ ਜਿਹੜਾ ਸੂਟ ਸੀਗਾ ਦੇਖੋ ਵੈਲਵਟ ਦੇ ਸੂਟ ਬਹੁਤ ਹੀ ਮਹਿੰਗੇ ਆਉਂਦੇ ਨੇ, ਤੇ ਇਹਦਾ ਸਟਾਲ ਦੇਖ ਲਓ ਤੁਸੀਂ ਕਿੰਨਾ ਹੈਵੀ ਸੀਗਾ। ਤੇ ਇਹ ਸਿਰਫ ਸੀਗਾ ਸਾਰਾ ਸਤਾਈ ਸੌ ਰੁਪਏ ਦਾ ਸੂਟ, ਜਦੋਂ ਕਿ ਇਹ ਸੂਟ ਨੇ ਜਿਹੜੇ ਇਹ ਪੰਤਾਲੀ ਸੌ ਤੋਂ ਤੇ, ਮਤਲਬ ਪੰਤਾਲੀ ਸੌ ਤੋਂ ਪੰਜ ਹਜ਼ਾਰ ਤੋਂ ਘੱਟ ਨਹੀਂ ਮਿਲਦੇ ਹੈਗੇ, ਹਨਾ। ਪੂਰਾ ਇਹਦਾ ਹੈਵੀ ਜਿਹੜਾ ਹੈਗਾ ਸੀ ਉਹ ਫਰੰਟ ਸੀ, ਤੇ ਬਰੋਕਟ ਦੀ ਇਹਦੇ ਨਾਲ ਜਿਹੜੀ ਹੈਗੀ ਆ ਉਹ ਬਾਟਮ ਲੱਗੀ ਹੋਈ ਸੀਗੀ, ਠੀਕ ਹੈ ਜੀ। ਤੇ ਇਹਦਾ ਤੁਸੀਂ ਪਲਾਜ਼ੋ ਵਗੈਰਾ ਬਣਾ ਸਕਦੇ ਹੋ, ਸਲਵਾਰ ਵੀ ਬਣਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ। ਦੇਖੋ ਪੂਰਾ ਹੈਵੀ ਸੀ ਇਹਦਾ ਸਟਾਲ, ਹਨਾ। ਦੇਖੋ ਕਈ ਵਾਰੀ ਕੀ ਹੁੰਦਾ ਵੈਲਵਟ ਦੇ ਸੂਟਾਂ ਨਾਲ ਨਹੀਂ ਤਾਂ ਸਟਾਲ ਦੂਸਰਾ ਲੱਗਿਆ ਹੁੰਦਾ, ਪਰ ਇਹਦੇ ਨਾਲ ਵੈਲਵਟ ਦਾ ਹੀ ਲੱਗਿਆ ਹੋਇਆ ਸੀਗਾ। ਤੇ ਇੱਧਰ ਤੁਸੀਂ ਡਰੈਸਸ ਵਗੈਰਾ ਜਿਹੜੀਆਂ ਹੈਗੀਆਂ ਨੇ ਉਹ ਚੈੱਕ ਕਰ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੋਵੇ ਪਾਰਟੀ ਦੇ ਅਕੋਰਡਿੰਗ ਤੁਸੀਂ ਲੈ ਸਕਦੇ ਹੋ। ਤੇ ਹੁਣ ਆ ਗਏ ਜੀ ਸਸਤੇ ਸੂਟ ਬਿਲਕੁਲ। ਇਹ ਦੇਖੋ ਇਹ ਸੂਟ ਸੀਗਾ ਸਾਰਾ ਦੋ ਸੌ ਸੱਤਰ ਰੁਪਏ ਦਾ, ਠੀਕ ਹੈ। ਅਸੀਂ ਇਹਦੇ ਵਿੱਚੋਂ ਹੀ ਲੈ ਕੇ ਗਏ ਹਾਂ ਸੂਟ, ਕਿਉਂਕਿ ਦੇਖੋ ਹੁਣ ਗਰਮੀਆਂ ਦਾ ਸੀਜ਼ਨ ਆ, ਹਨਾ, ਆਪਾਂ ਫਿਰ ਸੀਜ਼ਨ ਦੇ ਅਕੋਰਡਿੰਗ ਹੀ ਸਾਰੇ ਸੂਟ ਲੈਣੇ ਨੇ। ਤੇ ਕਲਰ ਦੇਖ ਲਓ ਤੁਸੀਂ ਕਿੰਨਾ ਪਿਆਰਾ ਸੀਗਾ, ਦੋ ਸੌ ਸੱਤਰ ਰੁਪਏ ਦਾ ਵਿਦ ਦੁਪੱਟਾ ਜਿਹੜਾ ਹੈਗਾ ਕੋਈ ਮਾੜਾ ਨਹੀਂ ਹੈਗਾ। ਤੇ ਜਦੋਂ ਤੁਸੀਂ ਆਓਗੇ ਤੁਹਾਨੂੰ ਅਣਗਿਣਤ ਇੱਦਾਂ ਦੇ ਸੂਟ ਜਿਹੜੇ ਹੈਗੇ ਨੇ ਉਹ ਮਿਲ ਜਾਣਗੇ। ਤੇ ਕਲਰ ਜਿਹੜੀ ਚੋਇਸ ਹੋਊਗੀ ਉਹ ਵੀ ਇਹਦੇ ਵਿੱਚ ਚਾਰ ਚਾਰ ਮਤਲਬ ਹੈਗੇ ਸੀਗੇ ਸੂਟ, ਹਨਾ। ਜਿੱਦਾਂ ਪੂਰਾ ਸੈੱਟ ਹੁੰਦਾ ਨਾ, ਕਲਰ ਅਲੱਗ-ਅਲੱਗ ਹੁੰਦੇ ਆ, ਦੋ ਸੌ ਸੱਤਰ ਸੱਤਰ ਦੇ ਵਿੱਚ ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਹੋ। ਤੇ ਜਿਹੜਾ ਇਹ ਸੂਟ ਸੀਗਾ ਇਹ ਵੀ ਮੇਰੇ, ਮੈਂ ਤੁਹਾਨੂੰ ਟੈਗ ਦਿਖਾਉਣੀ ਆ, ਮੇਰੇ ਖਿਆਲ 'ਚ ਤਿੰਨ ਸੌ ਸੱਤਰ ਕੁ ਦੀ ਰੇਂਜ ਦੇ ਵਿੱਚ ਸੀਗਾ ਇਹ ਸੂਟ। ਤੇ ਇਹ ਵੀ ਵਿਦ ਦੁਪੱਟਾ ਸੀ, ਹਾਂਜੀ ਤਿੰਨ ਸੌ ਨੱਬੇ ਦਾ, ਹਨਾ। ਇਹ ਸੂਟ ਤਿੰਨ ਸੌ ਨੱਬੇ ਦਾ ਸੀਗਾ। ਤੇ ਕਿਉਂਕਿ ਮੈਂ ਵੀ ਭੁੱਲ ਜਾਂਦੀ ਹੈਗੀ, ਹਨਾ, ਮੈਨੂੰ ਬਾਅਦ ਚੋਂ ਵੋਇਸ ਓਵਰ ਪਾਉਣੀ ਪੈਂਦੀ ਹੈ ਵੀਡੀਓ ਦੇ ਵਿੱਚ, ਕਿਉਂਕਿ ਉੱਥੇ ਰਸ਼ ਬਹੁਤ ਜ਼ਿਆਦਾ ਹੁੰਦਾ ਤੇ ਮਤਲਬ ਸ਼ੋਰ ਸ਼ਰਾਬਾ ਬਹੁਤ ਜ਼ਿਆਦਾ ਹੁੰਦਾ, ਫਿਰ ਆਪਾਂ ਇੱਦਾਂ ਨਹੀਂ ਪਾ ਸਕਦੇ ਹੈਗੇ। ਤੇ ਇਹਦੇ ਗਲੇ ਦੇ ਉੱਪਰ ਪੈਚ ਲੱਗਿਆ ਹੋਇਆ ਸੀਗਾ ਤੇ ਦੁਪੱਟਾ ਜਿਹੜਾ ਹੈਗਾ ਸੀ ਇਹਦੇ ਨਾਲ ਪਿਓਰ ਕਾਟਨ ਦਾ ਲੱਗਿਆ ਹੋਇਆ ਸੀਗਾ, ਠੀਕ ਹੈ ਜੀ। ਹੁਣ ਦੇਖੋ ਗਰਮੀਆਂ ਦੇ ਵਿੱਚ ਤਾਂ ਕਾਟਨ ਦੇ ਹੀ ਸੂਟ ਚੱਲਣੇ ਨੇ। ਆਪਾਂ ਜਿਹੜੀ ਬਕਟ ਹੈਗੀ ਆ ਉਹ ਨਾਲ ਦੀ ਨਾਲ ਭਰੀ ਜਾ ਰਹੇ ਸੀਗੇ, ਠੀਕ ਹੈ। ਕਈ ਵਾਰੀ ਬਕਟ ਵੀ ਤੁਹਾਡੀ ਇੱਧਰ ਉੱਧਰ ਲੈ ਜਾਂਦੇ ਆ ਲੋਕੀ, ਬਸ ਇਹ ਆ ਵੀ ਤੁਸੀਂ ਧਿਆਨ ਰੱਖਣਾ ਉਸ ਟਾਈਮ 'ਤੇ ਜਦੋਂ ਤੁਸੀਂ ਆਉਣਾ। ਤੇ ਦੇਖੋ ਇਹ ਜਿਹੜੀਆਂ ਹੈਗੀਆਂ ਸੀ ਇਹ ਡਰੈਸਸ ਵਗੈਰਾ ਵੀ ਵਿੱਚ ਹੀ ਇਹਨਾਂ ਨੇ ਸੇਲ ਦੇ ਲਗਾਈਆਂ ਹੋਈਆਂ ਨੇ। ਹੁਣ ਇਹ ਦੇਖੋ ਪੈਂਟ ਦੇ ਨਾਲ ਸੀਗੀ ਚਾਰ ਸੌ ਅੱਸੀ ਰੁਪਏ ਦੀ, ਜਿਹੜੀ ਇਹ ਡਰੈਸ ਸੀ, ਦੇਖੋ ਚਾਰ ਸੌ ਅੱਸੀ ਰੁਪਏ ਦੀ ਬਿਲਕੁਲ ਵੀ ਮਾੜੀ ਨਹੀਂ ਹੈਗੀ। ਕੱਪੜਾ ਜਿਹੜਾ ਹੈਗਾ ਸੀ, ਹੱਥ ਲਗਾ ਕੇ ਤੁਸੀਂ ਦੇਖੋਗੇ, ਬਹੁਤ ਹੀ ਜ਼ਿਆਦਾ ਵਧੀਆ ਕੱਪੜਾ ਸੀ। ਇਹ ਨਹੀਂ ਹੈਗਾ ਸੀ ਵੀ ਮਤਲਬ ਉਹ ਹੁੰਦੇ ਨੇ ਨਾ ਬਿਲਕੁਲ ਖਰਾਬ ਜਿਹਾ ਕੱਪੜਾ, ਉਹ ਨਹੀਂ ਸੀਗਾ, ਮਤਲਬ ਪੂਰਾ ਪਿਓਰ ਦਾ ਕੱਪੜਾ ਸੀਗਾ। ਚਾਰ ਸੌ ਅੱਸੀ ਦੇ ਵਿੱਚ ਇਹਨਾਂ ਨੇ ਸੇਲ ਦੇ ਵਿੱਚ ਲਗਾਈ ਹੋਈ ਸੀ ਵਿਦ ਪੈਂਟ, ਠੀਕ ਹੈ ਜੀ। ਤੇ ਜਿਹੜਾ ਇਹ ਸੂਟ ਸੀਗਾ, ਇਹ ਪਿਓਰ ਜਿਹੜਾ ਹੁੰਦਾ ਨਾ ਕੱਪੜਾ, ਪਿਓਰ ਦੇ ਉੱਪਰ ਬਣਿਆ ਹੋਇਆ ਸੀਗਾ ਪਿੰਕ ਜਿਹਾ। ਇਹ ਮੈਨੂੰ ਬਹੁਤ ਸੋਹਣਾ ਲੱਗਿਆ ਸੀਗਾ ਸੂਟ, ਕਿਉਂਕਿ ਜਿਹੜਾ ਦੁਪੱਟਾ ਸੀਗਾ ਇਹਦੇ ਨਾਲ ਉਹ ਵੀ ਪਿਓਰ ਦਾ ਹੀ ਲੱਗਿਆ ਹੋਇਆ ਸੀ। ਸੋਲਾਂ ਸੌ ਪੰਜਾਹ ਦੇ ਵਿੱਚ ਇਹ ਲੱਗਿਆ ਹੋਇਆ ਸੀ ਸੂਟ, ਠੀਕ ਹੈ ਜੀ। ਜਿਵੇਂ ਦੇਖੋ ਹੁਣ ਗਰਮੀਆਂ ਦੇ ਵਿੱਚ ਜਿਵੇਂ ਵੀ ਆਪਾਂ ਨੂੰ ਕਲਰ ਜਿਹੜੇ ਹੈਗੇ ਨੇ, ਲਾਈਟ ਹੀ ਕਲਰ ਵਧੀਆ ਲੱਗਦੇ ਹੁੰਦੇ ਨੇ ਗਰਮੀਆਂ ਦੇ ਵਿੱਚ, ਉਹਦੇ ਅਕੋਰਡਿੰਗ ਮੈਨੂੰ ਇਹ ਸੂਟ ਬਹੁਤ ਪਿਆਰਾ ਲੱਗਿਆ। ਕਿਉਂਕਿ ਦੇਖੋ ਹੈਵੀ ਤੋਂ ਹੈਵੀ ਵੀ ਸੂਟ ਆਪਣੇ ਕੋਲੇ ਹੁੰਦੇ ਨੇਗੇ, ਹਨਾ, ਉਹ ਫਿਰ ਪਾਰਟੀ ਤੇ ਹੀ ਚੰਗੇ ਲੱਗਦੇ ਨੇ, ਕੋਈ ਫੰਕਸ਼ਨ ਹੋਵੇ ਉਦੋਂ ਹੀ ਚੰਗੇ ਲੱਗਦੇ ਨੇ। ਇਹਨਾਂ ਨੂੰ ਆਪਾਂ ਉੱਦਾਂ ਵੀ ਜਦੋਂ ਆਪਾਂ ਕਿਤੇ ਰਿਸ਼ਤੇਦਾਰੀ 'ਚ ਜਾਣਾ ਹਨਾ, ਉਦੋਂ ਆਪਾਂ ਵੇਅਰ ਕਰ ਸਕਦੇ ਹੁੰਦੇ ਆਂਗੇ। ਤੇ ਜਿਹੜੇ ਉੱਪਰ ਮੈਂ ਤੁਹਾਨੂੰ ਦਿਖਾਏ ਆ ਹੈਵੀ ਸੂਟ, ਉਹ ਆਪਾਂ ਪਾਰਟੀ ਵੇਅਰ ਹੀ ਮਤਲਬ ਜ਼ਿਆਦਾਤਰ ਵੇਅਰ ਹੁੰਦੇ ਨੇ। ਤੇ ਇਹ ਦੇਖੋ ਇੱਕ ਮਹਿੰਦੀ ਜਿਹੇ ਕਲਰ ਦਾ ਸੂਟ ਸੀਗਾ, ਠੀਕ ਹੈ ਜੀ। ਇਹ ਵੀ ਮੇਰੇ ਹਿਸਾਬ ਨਾਲ ਤਿੰਨ ਸੌ ਚਾਰ ਸੌ ਦੀ ਰੇਂਜ ਦੇ ਵਿੱਚ ਸੀਗਾ ਤੇ ਮੈਂ ਤੁਹਾਨੂੰ ਟੈਗ ਦਿਖਾਉਂਦੀ ਹਾਂ, ਚਾਰ ਸੌ ਸੱਤਰ ਦਾ, ਹਨਾ। ਇਹ ਸੂਟ ਸੀਗਾ ਚਾਰ ਸੌ ਸੱਤਰ ਰੁਪਏ ਦਾ। ਤੇ ਇਹ ਵੀ ਦੇਖੋ ਕੋਈ ਮਾੜਾ ਨਹੀਂ ਹੈਗਾ ਸੂਟ, ਜਿਵੇਂ ਇਹਦੇ ਨਾਲ ਫਲਾਵਰ ਪ੍ਰਿੰਟਿੰਗ ਦੇ ਵਿੱਚ ਹੀ ਜਿਹੜਾ ਪਿਓਰ ਕਾਟਨ ਦਾ ਦੁਪੱਟਾ ਲੱਗਿਆ ਹੋਇਆ ਸੀਗਾ ਤੇ ਫਲਾਵਰ ਦੇ ਵਿੱਚ ਹੀ ਇਹਦੀ ਸਲਵਾਰ ਬਣੀ ਹੋਈ ਸੀਗੀ ਤੇ ਲਾਈਨਿੰਗ ਵਾਲੀ ਜਿਹੜੀ ਹੈਗੀ ਸੀ ਉਹ ਇਹਦੀ ਸ਼ਰਟ ਸੀ ਤੇ ਹਲਕਾ ਜਿਹਾ ਪੈਚ ਦਿੱਤਾ ਹੋਇਆ ਸੀ ਮੂਹਰੇ। ਤੇ ਦੇਖੋ ਇਹ ਵਾਲਾ ਸੂਟ ਵੀ ਮਤਲਬ ਬਹੁਤ ਹੀ ਸਸਤੀ ਰੇਂਜ ਦੇ ਵਿੱਚ ਸੀਗਾ। ਨਾਲ ਹੀ ਨਾਲ ਮੈਂ ਤੁਹਾਨੂੰ ਪ੍ਰਾਈਸ ਟੈਗ ਜਿਹੜਾ ਹੈਗਾ ਉਹ ਦਿਖਾਉਂਦੀ ਜਾਂਦੀ ਹੁੰਦੀ ਹਾਂ। ਤੇ ਇਹਦੇ ਨਾਲ ਵੀ ਪਿਓਰ ਦਾ ਜਿਹੜਾ ਹੈਗਾ ਸੀ ਉਹ ਦੁਪੱਟਾ ਸੀ। ਇਹ ਸਾਰੇ ਜਿਹੜੇ ਸੂਟ ਨੇ ਉਹ ਤੁਸੀਂ ਗਰਮੀਆਂ ਦੇ ਵਿੱਚ ਮਤਲਬ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ। ਤਿੰਨ ਸੌ ਨੱਬੇ ਰੁਪਏ ਦਾ ਇਹ ਸੂਟ ਸੀਗਾ, ਠੀਕ ਹੈ ਜੀ। ਹੁਣ ਜਿਵੇਂ ਹਲਕੇ ਹਲਕੇ ਸੂਟ ਹੀ ਹੁੰਦੇ ਨੇ ਜਿਹੜੇ ਗਰਮੀਆਂ ਦੇ ਵਿੱਚ ਆਪਣੇ ਕੋਲੋਂ ਪਾਏ ਜਾਂਦੇ ਹੁੰਦੇ ਨੇ, ਕਿਉਂਕਿ ਦੇਖੋ ਹਜੇ ਫੇਰ ਵੀ ਮੌਸਮ ਠੀਕ ਆ, ਪਰ ਜਿੱਦਾਂ ਹੀ ਮੌਸਮ ਚੇਂਜ ਹੁੰਦਾ ਫਿਰ ਆਪਾਂ ਨੂੰ ਇਹ ਹੁੰਦਾ ਗਾ ਵੀ ਬਿਲਕੁਲ ਹਲਕੇ ਹਲਕੇ ਜਿਹੇ ਸੂਟ ਪਾਈਏ। ਤੇ ਦੇਖੋ ਇੱਕ ਇਹ ਡਰੈਸ ਸੀਗੀ ਬਲੈਕ ਕਲਰ ਦੀ ਤੇ ਇਹਦੇ ਨਾਲ ਪੈਂਟ ਜਿਹੜੀ ਹੈਗੀ ਆ ਉਹ ਅਟੈਚ ਸੀਗੀ ਤੇ ਇਹ ਸੀਗੀ ਸਾਢੇ ਸੱਤ ਸੌ ਦੀ, ਹਨਾ। ਤੇ ਇਹਦੇ ਉੱਪਰ ਮਤਲਬ ਗਲੇ ਦੇ ਉੱਪਰ ਜਿਹੜਾ ਹੈਗਾ ਉਹ ਵਰਕ ਹੋਇਆ ਹੋਇਆ ਸੀਗਾ ਤੇ ਪੂਰੀ ਲੈਂਥ ਜਿਹੜੀ ਹੈਗੀ ਸੀ ਉਹ ਤੁਸੀਂ ਘੱਟ ਵੱਧ ਵੀ ਕਰ ਸਕਦੇ ਹੋ, ਹਨਾ। ਮਤਲਬ ਕਿ ਇਹਨਾਂ ਨੇ ਤਾਂ ਚਲੋ ਫੁੱਲ ਲੈਂਥ ਦੇਣੀ ਹੁੰਦੀ ਆ, ਬਾਅਦ ਚੋਂ ਆਪਾਂ ਚੋਇਸ ਹੁੰਦੀ ਆ, ਆਪਾਂ ਘੱਟ ਕਰ ਲਓ। ਤੇ ਇਹ ਜਿਹੜੇ ਇਹ ਵੀ ਸੂਟ ਜਿਹੜਾ ਹੈਗਾ ਸੀ ਮਸਟਰਡ ਜਿਹੇ ਕਲਰ ਦਾ, ਇਹ ਵੀ ਕਾਟਨ ਦਾ ਸੂਟ ਸੀਗਾ, ਇਹ ਵੀ ਇੰਨਾ ਕੀ ਸੀਗਾ ਤਿੰਨ ਸੌ ਨੱਬੇ ਕੁ ਰੁਪਏ ਦਾ, ਠੀਕ ਹੈ ਜੀ। ਤਿੰਨ ਸੌ ਨੱਬੇ ਚਾਰ ਸੌ ਸੱਤਰ ਦੀ ਰੇਂਜ ਦੇ ਵਿੱਚ ਇਹ ਜਿਹੜੇ ਨੀਚੇ ਸੀਗੇ ਸੂਟ ਤੁਹਾਨੂੰ ਮਿਲ ਜਾਣਗੇ। ਦੋ ਸੌ ਸੱਤਰ ਰੁਪਏ ਤੋਂ ਉਹਨਾਂ ਦੇ ਸੂਟ ਜਿਹੜੇ ਹੈਗੇ ਨੇ ਉਹ ਸਟਾਰਟ ਹੁੰਦੇ ਨੇ। ਅਸੀਂ ਤਾਂ ਦੇਖੋ ਦੋ ਸੌ ਸੱਤਰ ਸੱਤਰ ਰੁਪਏ ਵਾਲੇ ਹੀ ਜ਼ਿਆਦਾਤਰ ਕੱਢੇ ਸੀ, ਕਿਉਂਕਿ ਘਰ ਦੇ ਵਿੱਚ ਜਦੋਂ ਆਪਾਂ ਡੇਲੀ ਵੇਅਰ ਕਰਦੇ ਆ ਨਾ ਸੂਟ, ਇੰਨੇ ਜਿਹੜੇ ਹੁੰਦੇ ਨੇ ਬਿਲਕੁਲ ਰੀਜ਼ਨੇਬਲ ਹੁੰਦੇ ਨੇ। ਹੁਣ ਦੇਖੋ ਆਹ ਚਾਰ ਸੌ ਸੱਤਰ ਰੁਪਏ ਦਾ ਸੀ, ਇਹ ਮੈਂ ਮਾਤਾ ਲਈ ਦੇਖ ਰਹੀ ਸੀਗੀ। ਹੁਣ ਦੇਖੋ ਉਹਨਾਂ ਨੂੰ ਤਾਂ ਫਿੱਕੇ ਜਿਹੇ ਹੀ ਕਲਰ ਪਸੰਦ ਨੇ, ਮਤਲਬ ਕਿ ਤੁਸੀਂ ਡਾਰਕ ਲਾਈਟ ਜਿੱਦਾਂ ਵੀ ਇੱਦਾਂ ਵੀ ਤੁਹਾਨੂੰ ਕਲਰ ਪਸੰਦ ਆ, ਸਾਰੇ ਕਲਰ ਦੇ ਤੁਹਾਨੂੰ ਸੂਟ ਮਿਲ ਜਾਣਗੇ। ਹੁਣ ਦੇਖੋ ਇਹਦੇ ਵੀ ਨੈਕ ਬਣਿਆ ਹੋਇਆ ਸੀ, ਇਸੇ ਲਈ ਮਾਤਾ ਕਹਿੰਦੀ ਵੀ ਮੈਂ ਕਢਾਈ ਵਾਲਾ ਤਾਂ ਮੈਂ ਪਾ ਨਹੀਂ ਸਕਦੀ ਹੈਗੀ, ਤੇ ਇਸੇ ਲਈ ਫਿਰ ਜਿਹੜਾ ਹੈਗਾ ਸੀ ਅਸੀਂ ਚੱਕ ਸਾਰੇ ਲਏ ਸੀ ਸੂਟ। ਤੇ ਉਸ ਤੋਂ ਬਾਅਦ ਸਾਨੂੰ ਇਹ ਸੀਗਾ ਵੀ ਹਾਂ ਅਸੀਂ ਇਕੱਠੇ ਕਰ ਲੈਣੇ ਨੇ ਇੱਕ ਵਾਰ। ਤੁਸੀਂ ਵੀ ਜਦੋਂ ਆਉਣਾ ਹੈਗਾ, ਤੁਸੀਂ ਜਿੰਨੇ ਵੀ ਇਕੱਠੇ ਕਰਨੇ ਆ ਸੂਟ, ਪਹਿਲਾਂ ਤੁਹਾਨੂੰ ਪਸੰਦ ਹੋਣ ਇਕੱਠੇ ਕਰ ਲਿਓ, ਉਸ ਤੋਂ ਬਾਅਦ ਉਹਨਾਂ ਚੋਂ ਛਾਂਟੀ ਕਰ ਲਿਓ ਹੈ ਨਾ ਬਹਿ ਕੇ, ਕਿਉਂਕਿ ਇੱਥੇ ਬੈਠਣ ਦੀ ਵੀ ਜਗ੍ਹਾ ਜਿਹੜੀ ਹੈਗੀ ਸੀ ਉਹ ਬਣੀ ਹੋਈ ਸੀਗੀ, ਤੇ ਇਹ ਨਹੀਂ ਹੈਗਾ ਕਿ ਤੁਹਾਨੂੰ ਕੋਈ ਪ੍ਰੋਬਲਮ ਹੋਊਗੀ ਬਾਅਦ 'ਚ ਜਦੋਂ ਤੁਸੀਂ ਆਏ। ਤੇ ਬਕਟ ਵਗੈਰਾ ਜਿਹੜੀ ਹੈਗੀ ਆ, ਤੁਸੀਂ ਸਾਰੇ ਸੂਟ ਇਕੱਠੇ ਕਰ ਲਿਓ, ਉਸ ਤੋਂ ਬਾਅਦ ਜਿਹੜੇ ਵੀ ਤੁਹਾਨੂੰ ਪਸੰਦ ਹੋਣਗੇ ਉਹ ਛਾਂਟੀ ਕਰਕੇ ਬਾਕੀ ਆਪਾਂ ਉੱਥੇ ਰੱਖ ਦਿੰਦੇ ਹਾਂ ਹੈ ਨਾ। ਤੇ ਇਹ ਜਿਹੜਾ ਸੂਟ ਸੀਗਾ ਇਹ ਵੀ ਸਕਾਈ ਬਲੂ ਜਿਹੇ ਕਲਰ ਦਾ ਸੀਗਾ, ਇਹ ਵੀ ਜਿਹੜਾ ਦੇਖੋ ਹਲਕਾ ਜਿਹਾ ਵਰਕ ਹੋਇਆ ਹੋਇਆ ਸੀਗਾ ਉੱਪਰ। ਤੇ ਇਹ ਜਿਹੜਾ ਸੂਟ ਸੀਗਾ ਇਹ ਵੀ ਤੁਹਾਨੂੰ ਮੈਂ ਟੈਗ ਦਿਖਾਉਣੀ ਆ, ਇਹ ਵੀ ਸੱਤ ਸੌ ਰੁਪਏ ਦੀ ਰੇਂਜ ਦੇ ਵਿੱਚ ਸੀ ਵਿਦ ਦੁਪੱਟਾ ਹੈ ਨਾ ਜੀ। ਤੇ ਦੇਖੋ ਜਿਹੜੇ ਕਾਟਨ ਦੇ ਸੂਟ ਸੀ ਉਹ ਦੋ ਸੌ ਸੱਤਰ, ਤਿੰਨ ਸੌ ਸੱਤਰ, ਚਾਰ ਸੌ ਸੱਤਰ ਇੱਦਾਂ ਰੇਂਜ ਦੇ ਵਿੱਚ ਲੱਗੇ ਹੋਏ ਸੀ। ਤੇ ਜਿਹੜੇ ਥੋੜ੍ਹੇ ਜਿਹੇ ਜ਼ਿਆਦਾ ਮਤਲਬ ਵਧੀਆ ਸੀਗੇ ਸੂਟ ਬਾਹਰ ਅੰਦਰ ਪਾਉਣ ਵਾਲੇ, ਉਹ ਛੇ ਸੌ ਸੱਤ ਸੌ ਦੀ ਰੇਂਜ ਦੇ ਵਿੱਚ ਸੀਗੇ। ਤੇ ਇਹ ਜਿਹੜਾ ਸੂਟ ਸੀਗਾ ਮੈਨੂੰ ਬਹੁਤ ਸੋਹਣਾ ਲੱਗਿਆ, ਇਹ ਪਾਕਿਸਤਾਨੀ ਸਟਾਈਲ ਦੇ ਵਿੱਚ ਬਣਿਆ ਹੋਇਆ ਸੀਗਾ, ਮਤਲਬ ਸੈਮੀ ਵਾਂਗੂ ਇਹਦਾ ਦਿੱਤਾ ਹੋਇਆ ਸੀਗਾ ਸਾਰਾ ਇਹਨਾਂ ਨੇ ਕੱਪੜਾ, ਸੈਮੀ ਸਟਿਚ ਸੂਟ ਹੁੰਦੇ ਨੇ ਜਿਵੇਂ, ਗਲਾ ਜਿਹੜਾ ਹੈਗਾ ਉਹ ਬਣਿਆ ਹੋਇਆ ਸੀਗਾ ਤੇ ਇਹਦੀ ਲੈਂਥ ਜਿਹੜੀ ਹੈਗੀ ਸੀ ਉਹ ਪੂਰੀ ਸੀਗੀ। ਤੇ ਇਹ ਜਿਹੜਾ ਸੂਟ ਸੀਗਾ ਇਹ ਸੀਗਾ ਨੌ ਸੌ ਪੰਜਾਹ ਰੁਪਏ ਦਾ ਹੈ ਨਾ। ਤੇ ਇਹਦੇ ਨਾਲ ਪਿਓਰ ਦਾ ਦੁਪੱਟਾ ਲੱਗਿਆ ਹੋਇਆ ਸੀਗਾ, ਮਸਲੀਨ ਕਾਟਨ ਦਾ, ਪਿਓਰ ਮਸਲੀਨ ਦੇ ਵਿੱਚ ਦੁਪੱਟਾ ਲੱਗਿਆ ਹੋਇਆ ਸੀ। ਦੇਖੋ ਮਸਲੀਨ ਜਿਹੜੀ ਹੁੰਦੀ ਉਹ ਵੀ ਬਹੁਤ ਤਰ੍ਹਾਂ ਦੀ ਆਉਂਦੀ ਹੈ, ਜਿਹੜੀ ਹੈਗੀ ਸੀ ਇਹ ਪਿਓਰ ਵਾਲੀ ਸੀਗੀ ਬਿਲਕੁਲ, ਠੀਕ ਹੈ ਜੀ। ਤੇ ਬਾਅਦ ਚੋਂ ਮੈਨੂੰ ਲੱਗਿਆ ਵੀ ਚਲੋ ਚੱਕ ਲੈਂਦੇ ਹਾਂ ਇਹ ਹੈ ਨਾ, ਬਾਅਦ ਚੋਂ ਦੇਖਦੇ ਹਾਂ ਜਦੋਂ ਆਪਾਂ ਛਾਂਟੀ ਕਰਦੇ ਹਾਂ। ਮੈਨੂੰ ਸੋਹਣਾ ਲੱਗਿਆ ਸੀ, ਜਿੱਦਾਂ ਹੁਣ ਪਾਕਿਸਤਾਨੀ ਸਟਾਈਲ ਦੇ ਵਿੱਚ ਇਹ ਸੂਟ ਸੀਗਾ ਹੈ ਨਾ, ਤੇ ਮੈਂ ਕਿਹਾ ਚਲੋ ਨਾਲ ਲੈ ਲੈਂਦੇ ਹਾਂ, ਬਾਅਦ ਚੋਂ ਜਦੋਂ ਛਾਂਟੀ ਕਰਾਂਗੇ ਫਿਰ ਉਦੋਂ ਦੇਖ ਲਵਾਂਗੇ ਵੀ ਆਪਾਂ ਕੀ ਕਰਨਾ ਹੈ ਨਾ। ਬਸ ਇੱਦਾਂ ਹੀ ਆ, ਤੁਸੀਂ ਵੀ ਇਕੱਠੇ ਕਰ ਲੈਣੇ ਆ ਸੂਟ ਜਦੋਂ ਤੁਸੀਂ ਆਉਣਾ, ਤੇ ਆਪਣਾ ਤਿੰਨ ਚਾਰ ਜਣਿਆਂ ਨੂੰ ਨਾਲ ਲੈ ਕੇ ਆਇਓ, ਕਿਉਂਕਿ ਢੇਰ ਜਿਹੜਾ ਹੈਗਾ ਬਹੁਤ ਵੱਡਾ ਹੁੰਦਾ, ਸੂਟਾਂ ਦੇ ਵਿੱਚ ਸੂਟ ਜਿਹੜੇ ਹੈਗੇ ਨੇ ਉਹ ਲਿਪਟ ਜਾਂਦੇ ਹੁੰਦੇ ਨੇ ਕਿ ਹੈ ਨਾ, ਤੇ ਫਿਰ ਹੈਲਪ ਕਰਨ ਵਾਲਾ ਵੀ ਕੋਈ ਚਾਹੀਦਾ ਹੁੰਦਾ ਨਾਲ ਹੈ ਨਾ। ਤੇ ਬਕਟ ਜਿਹੜੀ ਹੈਗੀ ਆ ਬਸ ਉਹ ਇੱਧਰ ਉੱਧਰ ਹੋ ਜਾਂਦੀ ਹੁੰਦੀ ਆ, ਤੇ ਸਾਨੂੰ ਦੁਬਾਰਾ ਜਿਹੜੀ ਹੈਗੀ ਸੀ ਉਹ ਮਿਲ ਗਈ ਟੋਕਰੀ, ਤੇ ਅਸੀਂ ਫਿਰ ਸਾਰੇ ਸੂਟ ਜਿਹੜੇ ਹੈਗੇ ਸੀ ਉਹਦੇ ਵਿੱਚ ਪਾ ਲਏ ਆ। ਤੇ ਦੇਖੋ ਇੱਕ ਇਹ ਸੀਗਾ ਸਕਾਈ ਬਲੂ ਜਿਹੇ ਕਲਰ ਦਾ ਸੂਟ, ਜਿੰਨਾ ਭੈਣਾਂ ਨੂੰ ਫਲਾਵਰ ਪ੍ਰਿੰਟਿੰਗ ਵਾਲੇ ਸੂਟ ਪਸੰਦ ਨੇ ਹਨਾ, ਉਹਨਾਂ ਲਈ ਵੀ ਇਹ ਬਹੁਤ ਵਧੀਆ ਸੀ। ਪੰਜ ਸੌ ਸੱਤਰ ਰੁਪਏ ਦਾ ਇਹ ਸੂਟ ਸੀਗਾ ਸਾਰਾ, ਠੀਕ ਆ ਜੀ। ਮਤਲਬ ਤੁਸੀਂ ਇੱਥੋਂ ਆਉਂਗੇ ਤਾਂ ਨਿਰਾਸ਼ ਹੋ ਕੇ ਨਹੀਂ ਮੁੜੋਗੇ, ਤੁਹਾਡੀ ਪਸੰਦ ਦਾ ਹਰ ਇੱਕ ਸਟੱਫ ਮਿਲ ਜੂਗਾ ਇੱਥੋਂ, ਹਰ ਇੱਕ ਪ੍ਰਿੰਟ ਮਿਲ ਜੂਗਾ, ਹਰ ਇੱਕ ਕਢਾਈ ਵਾਲਾ ਸੂਟ ਤੁਹਾਨੂੰ ਮਿਲ ਜੂਗਾ, ਕਿਉਂਕਿ ਤੁਸੀਂ ਦੇਖ ਹੀ ਸਕਦੇ ਹੋ। ਦੇਖੋ ਇਹਨਾਂ ਦੇ ਨਾ ਜਦੋਂ ਇਹ ਹੁਣ ਮਤਲਬ ਤੁਹਾਨੂੰ ਲੱਗਦਾ ਹੋਊ ਵੀ ਇੰਨੇ ਆਹ ਜਿਹੜੇ ਸੂਟ ਪਏ ਨੇ ਸਿਰਫ ਇਹੀ ਨੇ, ਨਹੀਂ, ਇਹਨਾਂ ਦੇ ਸਾਈਡ 'ਤੇ ਨਾ ਬੋਰੇ ਵਗੈਰਾ ਜਿਹੜੇ ਹੁੰਦੇ ਨੇ ਉਹ ਭਰ ਕੇ ਰੱਖੇ ਹੋਏ ਹੁੰਦੇ ਨੇ। ਜਿੱਦਾਂ ਹੀ ਇਹਨਾਂ ਨੂੰ ਲੱਗਦਾ ਬਸ ਵੀ ਹਾਂ ਹੁਣ ਇਹ ਸੂਟ ਜਿਹੜੇ ਹੈਗੇ ਨੇ ਸੇਲ ਹੋ ਗਏ, ਉਹ ਨਾਲ ਦੀ ਨਾਲ ਦੂਸਰੇ ਬੋਰੇ ਜਿਹੜੇ ਹੈਗੇ ਨੇ ਉਹ ਖੋਲ੍ਹ ਕੇ ਉੱਪਰ ਇਹਨਾਂ ਦੇ ਸਿੱਟ ਦਿੰਦੇ ਹੁੰਦੇ ਨੇ, ਕਿਉਂਕਿ ਸਾਡੇ ਹੁੰਦੇ ਵੀ ਉਹਨਾਂ ਨੇ ਕਾਫੀ ਬੋਰੇ ਜਿਹੜੇ ਹੈਗੇ ਸੀ ਉਹ ਓਪਨ ਕੀਤੇ ਸੀਗੇ ਅਤੇ ਅਸੀਂ ਉਹਨਾਂ ਵਿੱਚੋਂ ਜਿਹੜੇ ਹੈਗੇ ਸੀ ਉਹ ਸੂਟ ਕੱਢ ਲਏ ਸੀਗੇ। ਠੀਕ ਹੈ ਜੀ, ਇਸ ਲਈ ਬਸ ਤੁਸੀਂ ਇਹ ਟੈਨਸ਼ਨ ਨਹੀਂ ਲੈਣੀ ਵੀ ਇਹ ਸੇਲ ਜਿਹੜੀ ਹੈਗੀ ਖਤਮ ਹੋ ਜੂਗੀ, ਇਹ ਇੱਕ ਮਹੀਨਾ ਚੱਲਣੀ ਆ ਹਜੇ ਸੇਲ। ਠੀਕ ਹੈ, ਅਤੇ ਇਹ ਦੇਖੋ ਟਾਈ ਐਂਡ ਡਾਈ ਦਾ ਜਿਹੜਾ ਸੂਟ ਸੀਗਾ ਉਹ ਅਤੇ ਮਤਲਬ ਬਣਿਆ ਹੋਇਆ ਸੀ। ਇਹ ਇਹਦਾ ਦੁਪੱਟਾ ਸੀਗਾ ਟਾਈ ਐਂਡ ਡਾਈ ਦਾ, ਅਤੇ ਜਿਹੜਾ ਸੂਟ ਸੀਗਾ ਉਹਦੇ ਫਰੰਟ ਉੱਪਰ ਫਲਾਵਰ ਬਣੇ ਹੋਏ ਸੀਗੇ। ਅਤੇ ਹੁਣ ਦੇਖੋ ਇੱਕ ਆਹ ਸੂਟ ਸੀਗਾ ਅੰਗੂਰੀ ਜਿਹੇ ਕਲਰ ਦਾ, ਜਿਵੇਂ ਗਰਮੀਆਂ ਦੇ ਅਕੋਰਡਿੰਗ ਆਪਾਂ ਨੂੰ ਕੋਈ ਫੰਕਸ਼ਨ ਵਗੈਰਾ ਆ ਜਾਂਦਾ ਹੈ ਨਾ, ਤਾਂ ਉੱਥੇ ਆਪਾਂ ਇਹਨੂੰ ਵੇਅਰ ਕਰ ਸਕਦੇ ਆਂਗੇ। ਅਤੇ ਇਹਦਾ ਜਿਹੜਾ ਫਰੰਟ 'ਤੇ ਘੇਰਾ ਬਣਿਆ ਹੋਇਆ ਸੀਗਾ ਹੈ ਨਾ, ਉਹਦੇ ਉੱਪਰ ਵੀ ਵਰਕ ਹੋਇਆ ਹੋਇਆ ਸੀਗਾ। ਠੀਕ ਹੈ ਜੀ, ਅਤੇ ਦੁਪੱਟੇ ਦੇ ਉੱਪਰ ਵੀ ਇਹਦੇ ਵਰਕ ਹੋਇਆ ਹੋਇਆ ਸੀਗਾ। ਅਤੇ ਮਤਲਬ ਜਿੱਦਾਂ ਦੇ ਵੀ ਤੁਹਾਨੂੰ ਕਲਰ ਪਸੰਦ ਹੋਣ, ਤੁਹਾਨੂੰ ਹਰ ਇੱਕ ਕਲਰ ਇੱਥੋਂ ਮਿਲ ਜੂਗਾ। ਅਤੇ ਮੈਂ ਮਾਤਾ ਲਈ ਸੂਟ ਜਿਹੜੇ ਹੈਗੇ ਨੇ ਉਹ ਫਿੱਕੇ ਫਿੱਕੇ ਜਿਹੇ ਕੱਢ ਕੇ ਲਿਆਈ ਹੈ ਨਾ, ਪਰ ਮਾਤਾ ਦੀ ਚੋਇਸ ਇਹ ਹੁੰਦੀ ਆ ਕਿ ਜਿਹੜੀਆਂ ਚੁੰਨੀਆਂ ਹੋਣ ਨਾਲ ਉਹ ਪਿਓਰ ਦੀਆਂ ਹੋਣ ਹੈ ਨਾ। ਹੁਣ ਦੇਖੋ ਇਹ ਚੁ ਚੁੰਨੀਆਂ ਜਿਹੜੀਆਂ ਹੈਗੀਆਂ ਨੇਗੀਆਂ, ਇਹ ਆਪਾਂ ਜਿੱਦਾਂ ਥੋੜ੍ਹੀਆਂ ਡਿਜ਼ਾਈਨਰ ਚੁੰਨੀਆਂ ਹੁੰਦੀਆਂ ਨੇ ਨਾਲ ਸੂਟਾਂ ਦੇ, ਦੇਖੋ ਬਹੁਤ ਸੋਹਣੀਆਂ ਲੱਗਦੀਆਂ ਨੇ ਇਹ ਲਈਆਂ ਹੋਈਆਂ, ਪਰ ਮਾਤਾ ਨੂੰ ਇਹ ਹੁੰਦਾ ਵੀ ਮੈਂ ਸਿਰ 'ਤੇ ਲੈਣੀ ਹੁੰਦੀ ਹੈ ਚੁੰਨੀ, ਵੀ ਮੈਨੂੰ ਪਤਲੀ ਜਿਹੀ ਚੁੰਨੀ ਚਾਹੀਦੀ ਹੁੰਦੀ ਹੈਗੀ। ਅਤੇ ਦੇਖੋ ਨਾਲ ਇਹਦੇ ਡਿਜ਼ਾਈਨਰ ਚੁੰਨੀ ਲੱਗੀ ਹੋਈ ਸੀ। ਸੂਟ ਦੇਖੋ ਕਿੰਨਾ ਪਿਆਰਾ ਸੀਗਾ। ਮੈਂ ਤੁਹਾਨੂੰ ਘੇਰੇ 'ਤੇ ਵੀ ਇਹਦੇ ਵਰਕ ਦਿਖਾਉਂਦੀ ਹੈਗੀ। ਅਤੇ ਦੇਖੋ ਇੱਦਾਂ ਗੋਲਡਨ ਜਰੀ ਨਾਲ ਇਹਤੇ ਵਰਕ ਹੋਇਆ ਹੋਇਆ ਸੀ ਘੇਰੇ ਦੇ ਉੱਪਰ। ਮੈਂ ਮਾਤਾ ਨੂੰ ਬੜਾ ਕਿਹਾ ਕਿ ਤੁਸੀਂ ਆਹ ਸੂਟ ਜਿਹੜਾ ਹੈਗਾ ਲੈ ਲਓ, ਬਿਲਕੁਲ ਇਹ ਹੈਗਾ ਸੀਗਾ ਛੇ ਸੌ ਸੱਠ ਰੁਪਏ ਦਾ ਹੈ ਨਾ। ਅਤੇ ਦੇਖੋ ਇੰਨੀ ਸੋਹਣੀ ਚੁੰਨੀ ਲੱਗੀ ਹੋਈ ਸੀ ਨਾਲ, ਛੇ ਸੌ ਸੱਠ ਰੁਪਏ ਦਾ ਜਿਹੜਾ ਹੈਗਾ ਉਹ ਬਿਲਕੁਲ ਵੀ ਮਾੜਾ ਨਹੀਂ ਸੀ। ਅਤੇ ਕਲਰ ਚੋਇਸ ਜਿਹੜੀ ਹੈਗੀ ਇਹਦੇ ਵਿੱਚ ਇੱਕ ਆਹ ਬਾਵਾ ਜਿਹਾ ਕਲਰ ਸੀਗਾ ਅਤੇ ਇੱਕ ਗਾਜਰੀ ਜਿਹਾ ਕਲਰ ਸੀਗਾ। ਮਤਲਬ ਕਲਰ ਚੋਇਸ ਜਿਹੜੀ ਹੈਗੀ ਉਹ ਵੀ ਤੁਹਾਨੂੰ ਇੱਥੋਂ ਮਿਲ ਜੂਗੀ। ਇਹ ਨਹੀਂ ਹੈਗਾ ਵੀ ਇੱਕ ਕਲਰ ਦਾ ਇੱਕੋ ਹੀ ਸੂਟ ਮਿਲੂਗਾ, ਜੋ ਵੀ ਤੁਹਾਨੂੰ ਕਲਰ ਪਸੰਦ ਹੋਵੇ ਤੁਸੀਂ ਉਹ ਲੈ ਸਕਦੇ ਹੋ। ਅਤੇ ਲੈਂਥ ਵਾਈਜ਼ ਵੀ ਜਿਹੜੇ ਇਹ ਸੂਟ ਨੇ ਦੇਖੋ ਪੂਰੇ ਸੀਗੇ। ਅਤੇ ਅੱਗੇ ਮੈਂ ਤੁਹਾਨੂੰ ਡਰੈਸਸ ਵਗੈਰਾ ਵੀ ਦਿਖਾਉਣੀ ਆ, ਕੋਡ ਸੈੱਟ ਜਿਹੜੇ ਹੁੰਦੇ ਨੇਗੇ ਹੈ ਨਾ, ਉਹ ਵੀ ਜਿੱਦਾਂ ਕੋਈ ਭੈਣਾਂ ਹੈਗੀ ਆ ਵੇਅਰ ਕਰਨਾ ਪਸੰਦ ਕਰਦੀ ਆ, ਤੁਸੀਂ ਕੋਡ ਸੈੱਟ ਵੀ ਇੱਥੋਂ ਲੈ ਸਕਦੇ ਹੋ। ਹੁਣ ਦੇਖੋ ਤੁਸੀਂ ਆਹ ਡਰੈਸਸ ਵਗੈਰਾ ਦੇਖ ਲਓ। ਦੇਖੋ ਇਹ ਡਰੈਸ ਜਿਹੜੀ ਹੈਗੀ ਆ ਕਿੰਨੀ ਪਿਆਰੀ ਆ। ਇਹ ਡਰੈਸ ਦੀ ਲੈਂਥ ਵੀ ਫੁੱਲ ਆ ਗਈ ਤੇ ਪੂਰਾ ਹੈਵੀ ਤੇ ਫਰੰਟ ਦੇ ਉੱਪਰ ਵਰਕ ਹੋਇਆ ਹੋਇਆ ਹੈਗਾ। ਪਾਰਟੀ ਵੇਅਰ ਇਹ ਡਰੈਸਸ ਜਿਹੜੀਆਂ ਹੈਗੀਆਂ ਨੇ ਬਹੁਤ ਸੋਹਣੀਆਂ ਲੱਗਦੀਆਂ ਨੇਗੀਆਂ ਹੈ ਨਾ। ਜਿਵੇਂ ਆਪਾਂ ਛੋਟਾ ਮੋਟਾ ਫੰਕਸ਼ਨ ਆ ਜਾਂਦਾ ਆਪਾਂ ਨੂੰ, ਕੋਈ ਬਰਥਡੇ ਪਾਰਟੀ ਆ ਜਾਂਦੀ ਆ, ਤਾਂ ਉੱਥੇ ਆਪਾਂ ਇਹ ਜਿਹੜੀ ਡਰੈਸ ਹੈਗੀ ਆ ਉਹ ਵੇਅਰ ਕਰ ਸਕਦੇ ਹੈਗੇ। ਠੀਕ ਹੈ ਜੀ, ਅਤੇ ਕੋਡ ਸੈੱਟ ਦੇਖੋ ਇਹ ਕੋਡ ਸੈੱਟ ਲੱਗੇ ਹੋਏ ਨੇਗੇ ਅਤੇ ਇਹ ਤੁਸੀਂ ਲੈ ਸਕਦੇ ਹੋ ਸੱਤ ਸੌ ਸਾਢੇ ਸੱਤ ਸੌ ਦੀ ਰੇਂਜ ਦੇ ਵਿੱਚ ਇਹ ਸੀਗੇ। ਅਤੇ ਕੱਪੜਾ ਜਿਹੜਾ ਹੈਗਾ ਬਹੁਤ ਹੀ ਵਧੀਆ ਸੀਗਾ ਉਹ। ਬੈਨ ਨੈਕ ਜਿਹੜੇ ਕਾਲਰ ਵਾਲੇ ਨੈਕ ਨੇ ਉਹ ਇਹਨਾਂ ਦੇ ਬਣੇ ਹੋਏ ਸੀਗੇ।
ਤੇ ਇੱਧਰ ਆਹ ਚੈੱਕ ਕਰੋ, ਦੇਖੋ ਇਹ ਰਸਟ ਜਿਹੇ ਕਲਰ ਦੀ ਜਿਹੜੀ ਡਰੈਸ ਸੀਗੀ, ਇਹਦੇ ਨਾਲ ਜਿਹੜੀ ਹੈਗੀ ਉਹ ਪੈਂਟ ਸੀਗੀ, ਪਲਾਜ਼ੋ ਲੱਗਿਆ ਹੋਇਆ ਸੀ ਨਾਲ। ਤੇ ਤੁਸੀਂ ਲੈਂਥ ਜਿਹੜੀ ਹੈਗੀ ਉਹ ਆਪਣੇ ਅਕੋਰਡਿੰਗ ਘਟਾ ਵਧਾ ਸਕਦੇ ਹੋਗੇ, ਠੀਕ ਹੈ ਜੀ, ਉਹ ਕੋਈ ਚੱਕਰ ਨਹੀਂ ਹੈਗਾ। ਬਾਜੂ ਇਹਦੀਆਂ ਫੁੱਲ ਬਣੀਆਂ ਹੋਈਆਂ ਸੀਗੀਆਂ, ਤੁਸੀਂ ਪੌਣੀਆਂ ਵੀ ਕਰ ਸਕਦੇ ਹੋ। ਇਹ ਸਾਢੇ ਸੱਤ ਸੌ ਦੀ ਡਰੈਸ ਸੀਗੀ ਵਿਦ ਮਤਲਬ ਪੈਂਟ, ਹਨਾ। ਦੇਖੋ ਕਢਾਈ ਵੀ ਹੋਈ ਹੋਈ ਸੀ, ਸਾਢੇ ਸੱਤ ਸੌ ਦੀ ਕੋਈ ਮਾੜੀ ਨਹੀਂ ਸੀ। ਤੇ ਜਿਹੜਾ ਆਹ ਸੂਟ ਸੀਗਾ ਇਹ ਮਾਤਾ ਨੇ ਲੈ ਲਿਆ ਸੀਗਾ ਤੇ ਇਹ ਸਾਰਾ ਸੀਗਾ ਤਿੰਨ ਸੌ ਸੱਤਰ ਰੁਪਏ ਦਾ ਸੂਟ ਸੀਗਾ। ਤੇ ਮਾਤਾ ਨੂੰ ਮੈਂ ਕਿਹਾ, ਮੈਂ ਕਿਹਾ ਚਲੋ ਕੁਛ ਨਾ ਕੁਛ ਤਾਂ ਤੁਸੀਂ ਲਓ, ਹਨਾ। ਹੁਣ ਮਾਤਾ ਦੇ ਥੋੜ੍ਹੇ ਜਿਹੇ ਚੁੰਨੀਆਂ ਕਰਕੇ ਨਾ ਥੋੜ੍ਹੀ ਪ੍ਰੋਬਲਮ ਹੁੰਦੀ ਹੈ ਇਹਨਾਂ ਨਾਲ, ਡਿਜ਼ਾਈਨਰ ਚੁੰਨੀਆਂ ਲੱਗੀਆਂ ਹੁੰਦੀਆਂ ਨੇ ਤੇ ਮਾਤਾ ਨੂੰ ਜਿਹੜੀਆਂ ਹੈਗੀਆਂ ਨੇ ਉਹ ਬਿਲਕੁਲ ਸਿੰਪਲ ਜਿਹੀਆਂ ਚੁੰਨੀਆਂ ਪਸੰਦ ਨੇ। ਤੇ ਜਿਹੜਾ ਆਹ ਸੂਟ ਹੈ ਸਕਾਈ ਬਲੂ ਕਲਰ ਦਾ, ਇਹ ਵੀ ਮੈਨੂੰ ਬਹੁਤ ਸੋਹਣਾ ਲੱਗਿਆ ਸੀਗਾ ਸੂਟ, ਹਨਾ। ਇਹ ਸ਼ਿਮਰੀ ਜਿਹਾ ਕੱਪੜਾ ਸੀਗਾ ਤੇ ਸਕਾਈ ਬਲੂ ਜਿਹਾ ਇਹਦਾ ਕਲਰ ਸੀਗਾ, ਪਰ ਇਹ ਨਾ ਸੂਟ ਪਤਾ ਨਹੀਂ ਬਕਟ ਦੇ ਵਿੱਚੋਂ ਨਿਕਲ ਗਿਆ ਸੀਗਾ। ਇਹ ਮੈਂ ਸੂਟ ਜ਼ਰੂਰ ਲੈਣਾ ਸੀਗਾ ਗਰਮੀਆਂ ਦੇ ਅਕੋਰਡਿੰਗ, ਪਰ ਮੈਨੂੰ ਲੱਗਦਾ ਇਹ ਬਾਅਦ ਚੋਂ ਸਾਨੂੰ ਮਿਲਿਆ ਨਹੀਂ ਹੈਗਾ ਸੂਟ। ਇਹ ਸਿਰਫ ਸੂਟ ਜਿਹੜਾ ਹੈਗਾ ਸੀ ਬਿਲਕੁਲ ਰੀਜ਼ਨੇਬਲ ਜਿਹੇ ਰੇਟ ਦੇ ਵਿੱਚ ਸੀਗਾ ਤੇ ਇਹ ਹੈਗਾ ਸੀ ਸੱਤ ਸੌ ਨੱਬੇ ਰੁਪਏ ਦਾ, ਹਨਾ। ਜਿੱਦਾਂ ਕਿ ਇਹਦੇ ਨਾਲ ਪਿਓਰ ਦਾ ਦੁਪੱਟਾ ਲੱਗਿਆ ਹੋਇਆ ਸੀਗਾ। ਤੇ ਤੁਸੀਂ ਇਹ ਚੈੱਕ ਕਰੋ, ਇੱਕ ਸੂਟ ਸੀਗਾ ਵਾਈਟ ਦੇ ਨਾਲ ਪਰਪਲ ਦਾ ਕੰਬੀਨੇਸ਼ਨ ਤੇ ਇਹਦੇ ਜਿਹੜਾ ਹੈਗਾ ਸੀ ਜੈਪੁਰੀ ਦੁਪੱਟਾ ਲੱਗਿਆ ਹੋਇਆ ਸੀ ਨਾਲ ਤੇ ਗਲੇ ਦੇ ਉੱਪਰ ਵੀ ਜੈਪੁਰੀ ਪੈਚ ਲਗਾ ਕੇ ਵਰਕ ਕੀਤਾ ਹੋਇਆ ਸੀਗਾ ਤੇ ਘੇਰੇ ਦੇ ਉੱਪਰ ਵੀ ਜੈਪੁਰੀ ਸਟਾਈਲ ਦੇ ਵਿੱਚ ਇਹਦਾ ਘੇਰਾ ਬਣਿਆ ਹੋਇਆ ਸੀਗਾ, ਠੀਕ ਹੈ ਜੀ। ਤੇ ਚੁੰਨੀ ਤੇ ਫੋਰ ਸਾਈਡ ਲੈਸ ਲੱਗੀ ਹੋਈ ਸੀ, ਠੀਕ ਹੈ। ਤੇ ਇਹ ਸੂਟ ਵੀ ਜਿਹੜਾ ਹੈਗਾ ਮਤਲਬ ਸੀਜ਼ਨ ਦੇ ਅਕੋਰਡਿੰਗ ਬਹੁਤ ਜ਼ਿਆਦਾ ਪਿਆਰਾ ਲੱਗੂਗਾ, ਜਿਵੇਂ ਕਿ ਵਾਈਟ ਦੇ ਨਾਲ ਪਰਪਲ ਦਾ ਕੰਬੀਨੇਸ਼ਨ। ਤੇ ਜਿਹੜੇ ਆਹ ਸੂਟ ਸੀਗੇ ਸਾਰੇ, ਇਹ ਵੀ ਦੋ ਸੌ ਸੱਤਰ ਤਿੰਨ ਸੌ ਸੱਤਰ ਰੁਪਏ ਦੀ ਰੇਂਜ ਦੇ ਵਿੱਚ ਸੀ। ਤੇ ਆਹ ਜਿਹੜਾ ਸੂਟ ਸੀਗਾ ਕਰੀਮ ਜਿਹੇ ਰੰਗ ਦਾ ਔਰ ਸਕਿਨ ਜਿਹੇ ਕਲਰ ਦਾ, ਹਨਾ, ਵਿੱਚ ਪੈਚ ਲਗਾਇਆ ਹੋਇਆ ਸੀ ਇਹਨਾਂ ਨੇ, ਬਹੁਤ ਜ਼ਿਆਦਾ ਪਿਆਰਾ ਸੀਗਾ ਇਹ ਸੂਟ। ਜਿਵੇਂ ਹੁਣ ਸਰਦੀਆਂ ਦੇ ਗਰਮੀਆਂ ਦੇ ਵਿੱਚ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋਗੇ, ਹਨਾ, ਪਾਰਟੀ ਵਗੈਰਾ ਤੇ ਬਹੁਤ ਸੋਹਣੇ ਲੱਗਦੇ ਆ। ਤੇ ਹੁਣ ਅਸੀਂ ਸੂਟਾਂ ਦੀ ਛਾਂਟੀ ਕਰ ਰਹੇ ਸੀ ਕਿ ਅਸੀਂ ਦੋ ਸੌ ਸੱਤਰ ਸੱਤਰ ਰੁਪਏ ਦੀ ਰੇਂਜ ਵਾਲੇ ਜਿਹੜੇ ਸੂਟ ਸੀ ਉਹ ਕੱਢ ਰਹੇ ਸੀ, ਮੈਂ ਔਰ ਮਾਤਾ। ਜਿਵੇਂ ਹੁਣ ਮਾਤਾ ਨੇ ਲੈ ਲਏ ਸੀਗੇ ਦੋ ਤਿੰਨ, ਹਨਾ, ਤੇ ਮਾਸੀ ਜੀ ਹੋਰਾਂ ਵਾਸਤੇ ਵੀ ਅਸੀਂ ਲੈ ਲਏ ਸੀਗੇ ਸੂਟ ਵੀ ਮਾਸੀ ਜੀ ਹੋਰਾਂ ਨੇ ਆਉਣਾ ਸੀਗਾ। ਤੇ ਮੈਂ ਕਿਹਾ ਚਲੋ ਹਨਾ, ਜਦੋਂ ਸੇਲ ਲੱਗੀ ਆ ਦੋ ਸੌ ਸੱਤਰ ਸੱਤਰ ਰੁਪਏ ਦੇ ਬਿਲਕੁਲ ਵੀ ਮਾੜੇ ਨਹੀਂ ਹੈਗੇ ਚੁੰਨੀਆਂ ਨਾਲ, ਤੇ ਅਸੀਂ ਬਾਕੀ ਸੂਟ ਉਹਨਾਂ ਨੂੰ ਦੇ ਦੇਣੇ ਆਗੇ ਜਿਹੜੇ ਦੋ ਚਾਰ ਜਿਹੜੇ ਹੈਗੇ ਨੇ ਉਹ ਆਪਣੇ ਲਈ ਲੈ ਲਏ ਨੇ। ਤੇ ਤੁਸੀਂ ਵੀ ਜਦੋਂ ਆਉਣਾ ਹੈਗਾ ਤੁਹਾਡੀ ਰੇਂਜ ਦੇ ਅਕੋਰਡਿੰਗ ਸਾਰਾ ਕੁਝ ਤੁਹਾਨੂੰ ਮਿਲ ਜੂਗਾ, ਬਸ ਤੁਸੀਂ ਟੈਨਸ਼ਨ ਨਹੀਂ ਲੈਣੀ ਹੈਗੀ ਵੀ ਸਾਡੀ ਰੇਂਜ ਦੇ ਅਕੋਰਡਿੰਗ ਸਾਨੂੰ ਮਿਲੂਗਾ ਕਿ ਨਹੀਂ ਮਿਲੂਗਾ, ਠੀਕ ਹੈ ਜੀ। ਤੇ ਲੋਕੀ ਤਾਂ ਇੱਥੋਂ ਇਕੱਠੇ ਲੈ ਜਾਂਦੇ ਹੁੰਦੇ ਨੇ ਚਾਰ ਚਾਰ ਪੰਜ ਪੰਜ ਹਜ਼ਾਰ ਦੇ ਸੂਟ, ਕਿਉਂਕਿ ਦੇਖੋ ਇੰਨੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਮਿਲਣੇ ਜਿਹੜੇ ਹੈਗੇ ਨੇ ਉਹ ਮੁਸ਼ਕਿਲ ਨੇ, ਕਿਉਂਕਿ ਇਹ ਸੇਲ ਜਿਹੜੀ ਹੈਗੀ ਆ ਸਾਲ ਦੇ ਵਿੱਚ ਦੋ ਵਾਰੀ ਹੀ ਲੱਗਦੀ ਹੁੰਦੀ ਆ, ਗਰਮੀਆਂ ਸਰਦੀਆਂ ਦੇ ਵਿੱਚ, ਠੀਕ ਹੈ ਜੀ। ਤੇ ਤੁਸੀਂ ਇਕੱਠੇ ਜਿਹੜੇ ਹੈਗੇ ਨੇ ਉਹ ਉੱਥੋਂ ਲੈ ਕੇ ਜਾ ਸਕਦੇ ਹੋ, ਵਿਆਹਾਂ ਦੇ ਵੀ ਤੇ ਔਰ ਘਰੇ ਪਾਉਣ ਵਾਸਤੇ ਵੀ, ਠੀਕ ਹੈ ਜੀ। ਤੇ ਹੋਪ ਕਰਦੀ ਹਾਂ ਤੁਹਾਨੂੰ ਵੀਡੀਓ ਜਿਹੜੀ ਹੈਗੀ ਉਹ ਵਧੀਆ ਲੱਗੀ ਹੋਊਗੀ, ਹਨਾ। ਤੇ ਇੱਦਾਂ ਹੀ ਮੈਂ ਤੁਹਾਡੇ ਲਈ ਜਿਹੜੀ ਵੀਡੀਓਜ਼ ਹੈਗੀਆਂ ਨੇ ਉਹ ਲੈ ਕੇ ਆਉਂਦੀ ਰਹੂੰਗੀ ਵਧੀਆ ਵਧੀਆ, ਤੇ ਤੁਹਾਨੂੰ ਦੱਸਦੀ ਰਹੂੰਗੀ ਲੁਧਿਆਣੇ ਦੇ ਵਿੱਚ ਕਿੱਥੇ ਸੇਲ ਲੱਗੀ ਆ, ਕਿੱਥੇ ਕੁਛ ਰੀਜ਼ਨੇਬਲ ਮਿਲਦਾ, ਹਨਾ।
ਕਿਉਂਕਿ ਦੇਖੋ ਮੈਂ ਵੀ ਇੱਕ ਆਮ ਜਿਹੇ ਘਰ ਦੀ ਹਾਂ, ਮੈਨੂੰ ਵੀ ਇਹੀ ਹੁੰਦਾ ਵੀ ਆਪਾਂ ਨੂੰ ਸਸਤਾ ਜਿਹੜਾ ਹੈਗਾ ਉਹ ਕਿੱਥੋਂ ਮਿਲਦਾ, ਬਸ ਇਹ ਪਤਾ ਕਰ ਸਕੀਏ ਆਪਾਂ। ਹੁਣ ਜਿਵੇਂ ਆਹ ਸੂਟ ਸੀਗਾ ਪੰਜ ਸੌ ਦਸ ਰੁਪਏ ਦਾ ਸੀਗਾ। ਤੇ ਤੁਸੀਂ ਵੀ ਇੱਥੇ ਜ਼ਰੂਰ ਵਿਜ਼ਿਟ ਕਰਿਓ ਤੇ ਸੂਟ ਲੈ ਕੇ ਜਾਇਓ। ਚਲੋ ਜੀ, ਆਪਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।